ਤੇ ਰਾਤੀ ਦੇ ਮੰਦਰ ਬੰਦ ਕਰਕੇ ਗਏ ਹੈ ਜੀ। ਸਵੇਰੇ ਜਦ 6 ਵਜੇ ਆਏ ਹੈ, ਦੇਖਿਆ ਤਾਂ ਤਾਲਾ ਟੁੱਟਿਆ ਹੋਇਆ ਸੀ ਤੇ ਫਿਰ ਅੰਦਰ ਆ ਕੇ ਗੱਲੇ ਚੋਂ ਚੋਰ ਜਿਹੜਾ ਨਾ ਪੈਸੇ ਵੀ ਕੱਢ ਗਿਆ।
ਮੰਦਿਰ ਦੇ ਵਿੱਚ ਚੋਰੀ ਹੋਈ ਹੈ। ਬਾਂਕੇ ਬਿਹਾਰੀ ਮੰਦਿਰ MLA road ਤੇ ਹੈ। ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ। ਜੇ ਕੋਈ ਗੱਲਬਾਤ ਸਾਹਮਣੇ ਆ ਕੇ ਦੋਸ਼ੀਆਂ ਨੂੰ ਟਰੇਸ ਕਰਕੇ police ਕਾਰਵਾਈ ਕਰਾਂਗੇ।
ਆਪਣਾ ਨਾਮ ਦੱਸੋ ਜੀ।
ਮੈਂ ਅਸ਼ੋਕ ਚਾਵਲਾ।
ਪ੍ਰਧਾਨ ਜੀ, ਜਿਹੜੇ ਮੰਦਿਰ 'ਚ ਚੋਰੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ? ਕਿਹੜਾ ਮੰਦਿਰ ਹੈ, ਕਿੱਥੇ ਦਾ ਹੈ?
ਤੇ ਅਸੀਂ ਇਹ MLA road ਤੇ ਜੀ ਬਾਂਕੇ ਬਿਹਾਰੀ ਮੰਦਿਰ ਹੈ। ਅੱਛਾ, ਰਾਤੀ ਦੇ ਮੰਦਰ ਬੰਦ ਕਰਕੇ ਗਏ ਹੈ ਜੀ। ਸਵੇਰੇ ਜਦ 6 ਵਜੇ ਆਏ ਹੈ, ਦੇਖਿਆ ਤਾਂ ਤਾਲਾ ਟੁੱਟਿਆ ਹੋਇਆ ਸੀ ਤੇ ਫਿਰ ਅੰਦਰ ਆ ਕੇ ਗੱਲੇ ਚੋਂ ਚੋਰ ਜਿਹੜਾ ਨਾ ਪੈਸੇ ਵੀ ਕੱਢ ਗਿਆ। ਅੰਦਰ ਆ ਕੇ ਫਿਰ ਜਦ ਦੇਖਿਆ ਅਸੀਂ ਕੈਮਰੇ 'ਚ ਇੱਕ ਚੋਰ ਦਿਖ ਰਿਹਾ, ਲੜਕਾ ਦਿਖ ਰਿਹਾ, 20-22 ਸਾਲ ਦਾ ਹੈ। ਉਹ ਸਾਫ ਉਹਦੇ ਫੋਟੋ ਵੀ ਆ ਰਹੀ ਹੈ ਤੇ ਬਸ ਫਿਰ ਉਸ ਤੋਂ
ਕਿੰਨੇ ਕੁ ਦੀ ਅਮਾਊਂਟ ਹੋਣੀ?
ਇਹ ਅਮਾਉਂਟ ਹੈ ਕੋਈ 8-8,500 ਹੈ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਇਹ ਜੇ?
ਬਈ ਉਹ ਬੰਦੇ ਨੂੰ ਪਕੜਨਾ ਚਾਹੀਦਾ ਹੈ ਬਈ ਇਹ ਜੇ ਕੰਮ ਨਾ ਹੋਣ, ਨਾਲ ਮੇਨ ਰੋਡ ਤੇ ਮੰਦਰ ਹੈ ਜੀ, ਇਹ ਕੰਮ ਨਹੀਂ ਹੋਣੇ ਚਾਹੀਦੇ।
ਚੌਕੀਦਾਰ ਰੱਖਿਆ ਹੋਇਆ ਉਹਦੇ?
ਹਾਂ, ਚੌਕੀਦਾਰ ਵੀ ਰੱਖਿਆ ਹੋਇਆ ਹੈ।
ਚੌਕੀਦਾਰ ਨੂੰ ਦੱਸਿਆ ਕੁਛ?
ਨਾ, ਉਹਦੇ ਕੋਲ ਤਾਂ ਜੇ ਪੁੱਛਿਆ ਨਹੀਂ, ਹੁਣ ਉਹਨੂੰ ਬੁਲਾ ਕੇ ਪੁੱਛਾਂਗਾ ਵੀ ਇਹ ਦੇਖ ਇਹ ਕੰਮ ਹੋਇਆ।
ਮੰਦਿਰ ਦੇ ਵਿੱਚ ਚੋਰੀ ਹੋਈ ਹੈ। ਬਾਂਕੇ ਬਿਹਾਰੀ ਮੰਦਿਰ MLA road ਤੇ ਹੈ। ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ। ਜੇ ਕੋਈ ਗੱਲਬਾਤ ਸਾਹਮਣੇ ਆ ਕੇ ਦੋਸ਼ੀਆਂ ਨੂੰ ਟਰੇਸ ਕਰਕੇ police ਕਾਰਵਾਈ ਕਰਾਂਗੇ। ਹੋ ਸਕਦਾ ਪਰਚਾ ਵੀ ਦਾਂਗੇ। ਹੋਰ ਕਿਹੜੇ ਕਿਹੜੇ ਬੰਦੇ ਵਿੱਚ ਸ਼ਾਮਲ ਹੈ, ਉਹਨਾਂ ਦੀ ਵੀ ਪੁੱਛਗਿੱਛ ਕਰਾਂਗੇ ਉਸ ਸੰਬੰਧੀ ਵੀ।
ਜਿਹੜੇ ਉਹਦੇ ਕੈਮਰੇ 'ਚ ਆ ਰਹੇ ਜੇ ਚੌਕੀਦਾਰ ਨਾਲ ਹੈ, ਉਹਦੇ ਕੀ ਪੁੱਛੋਗੇ?
ਚੌਂਕੀਦਾਰ ਨੂੰ ਚੌਂਕੀ, ਪੁਲਿਸ ਚੌਂਕੀ ਜਾਂ ਥਾਣਾ ਬੁਲਾ ਕੇ ਉਹ ਤੋਂ ਵੀ ਪੁੱਛਗਿੱਛ ਕਰਾਂਗੇ ਵੀ ਰਾਤ ਨੂੰ ਤੇਰੀ ਡਿਊਟੀ ਬਣਦੀ ਹੈ, ਵੀ ਤੂੰ ਕਿੱਧਰ ਨੂੰ ਘੁੰਮ ਰਿਹਾ ਜਦੋਂ ਚੋਰੀ ਹੋਈ ਹੈ, ਤੂੰ ਮੌਕੇ ਤੇ ਖੜਿਆ, ਵੀ ਤੈਨੂੰ ਕੁਝ ਪਤਾ ਲੱਗਿਆ ਨਹੀਂ ਲੱਗਿਆ, ਉਹਦੇ ਬਾਰੇ ਵੀ ਚੌਂਕੀਦਾਰ ਤੋਂ ਵੀ ਸਖਤੀ ਨਾਲ ਪੁੱਛਗਿੱਛ ਕਰਾਂਗੇ।
ਠੀਕ ਹੈ ਜੀ।
ਤੇ ਰਾਤੀ ਦੇ ਮੰਦਰ ਬੰਦ ਕਰਕੇ ਗਏ ਹੈ ਜੀ। ਸਵੇਰੇ ਜਦ 6 ਵਜੇ ਆਏ ਹੈ, ਦੇਖਿਆ ਤਾਂ ਤਾਲਾ ਟੁੱਟਿਆ ਹੋਇਆ ਸੀ ਤੇ ਫਿਰ ਅੰਦਰ ਆ ਕੇ ਗੱਲੇ ਚੋਂ ਚੋਰ ਜਿਹੜਾ ਨਾ ਪੈਸੇ ਵੀ ਕੱਢ ਗਿਆ।
ਮੰਦਿਰ ਦੇ ਵਿੱਚ ਚੋਰੀ ਹੋਈ ਹੈ। ਬਾਂਕੇ ਬਿਹਾਰੀ ਮੰਦਿਰ MLA road ਤੇ ਹੈ। ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ। ਜੇ ਕੋਈ ਗੱਲਬਾਤ ਸਾਹਮਣੇ ਆ ਕੇ ਦੋਸ਼ੀਆਂ ਨੂੰ ਟਰੇਸ ਕਰਕੇ police ਕਾਰਵਾਈ ਕਰਾਂਗੇ।
ਆਪਣਾ ਨਾਮ ਦੱਸੋ ਜੀ।
ਮੈਂ ਅਸ਼ੋਕ ਚਾਵਲਾ।
ਪ੍ਰਧਾਨ ਜੀ, ਜਿਹੜੇ ਮੰਦਿਰ 'ਚ ਚੋਰੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ? ਕਿਹੜਾ ਮੰਦਿਰ ਹੈ, ਕਿੱਥੇ ਦਾ ਹੈ?
ਤੇ ਅਸੀਂ ਇਹ MLA road ਤੇ ਜੀ ਬਾਂਕੇ ਬਿਹਾਰੀ ਮੰਦਿਰ ਹੈ। ਅੱਛਾ, ਰਾਤੀ ਦੇ ਮੰਦਰ ਬੰਦ ਕਰਕੇ ਗਏ ਹੈ ਜੀ। ਸਵੇਰੇ ਜਦ 6 ਵਜੇ ਆਏ ਹੈ, ਦੇਖਿਆ ਤਾਂ ਤਾਲਾ ਟੁੱਟਿਆ ਹੋਇਆ ਸੀ ਤੇ ਫਿਰ ਅੰਦਰ ਆ ਕੇ ਗੱਲੇ ਚੋਂ ਚੋਰ ਜਿਹੜਾ ਨਾ ਪੈਸੇ ਵੀ ਕੱਢ ਗਿਆ। ਅੰਦਰ ਆ ਕੇ ਫਿਰ ਜਦ ਦੇਖਿਆ ਅਸੀਂ ਕੈਮਰੇ 'ਚ ਇੱਕ ਚੋਰ ਦਿਖ ਰਿਹਾ, ਲੜਕਾ ਦਿਖ ਰਿਹਾ, 20-22 ਸਾਲ ਦਾ ਹੈ। ਉਹ ਸਾਫ ਉਹਦੇ ਫੋਟੋ ਵੀ ਆ ਰਹੀ ਹੈ ਤੇ ਬਸ ਫਿਰ ਉਸ ਤੋਂ
ਕਿੰਨੇ ਕੁ ਦੀ ਅਮਾਊਂਟ ਹੋਣੀ?
ਇਹ ਅਮਾਉਂਟ ਹੈ ਕੋਈ 8-8,500 ਹੈ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਇਹ ਜੇ?
ਬਈ ਉਹ ਬੰਦੇ ਨੂੰ ਪਕੜਨਾ ਚਾਹੀਦਾ ਹੈ ਬਈ ਇਹ ਜੇ ਕੰਮ ਨਾ ਹੋਣ, ਨਾਲ ਮੇਨ ਰੋਡ ਦੇ ਮੰਦਿਰ ਹੈ ਜੀ, ਇਹ ਕੰਮ ਨਹੀਂ ਹੋਣੇ ਚਾਹੀਦੇ।
ਚੌਕੀਦਾਰ ਰੱਖਿਆ ਹੋਇਆ ਉਹਦੇ?
ਹਾਂ, ਚੌਕੀਦਾਰ ਵੀ ਰੱਖਿਆ ਹੋਇਆ ਹੈ।
ਚੌਕੀਦਾਰ ਨੇ ਦੱਸਿਆ ਕੁਛ?
ਨਾ, ਉਹਦੇ ਕੋਲ ਤਾਂ ਜੇ ਪੁੱਛਿਆ ਨਹੀਂ, ਹੁਣ ਉਹਨੂੰ ਬੁਲਾ ਕੇ ਪੁੱਛਾਂਗਾ ਵੀ ਇਹ ਦੇਖ ਇਹ ਕੰਮ ਹੋਇਆ।
ਮੰਦਿਰ ਦੇ ਵਿੱਚ ਚੋਰੀ ਹੋਈ ਹੈ। ਬਾਂਕੇ ਬਿਹਾਰੀ ਮੰਦਿਰ ਐਮਐਲਏ ਰੋਡ ਤੇ ਹੈ। ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ। ਜੇ ਕੋਈ ਗੱਲਬਾਤ ਸਾਹਮਣੇ ਆ ਕੇ ਦੋਸ਼ੀਆਂ ਨੂੰ ਟਰੇਸ ਕਰਕੇ police ਕਾਰਵਾਈ ਕਰਾਂਗੇ। ਹੋ ਸਕਦਾ ਪਰਚਾ ਵੀ ਦਾਂਗੇ, ਹੋਰ ਕਿਹੜੇ ਕਿਹੜੇ ਬੰਦੇ ਵਿੱਚ ਸ਼ਾਮਲ ਹੈ ਉਹਨਾਂ ਦੀ ਵੀ ਪੁੱਛਗਿੱਛ ਕਰਾਂਗੇ ਉਸ ਸੰਬੰਧੀ ਵੀ।
ਜਿਹੜੇ ਉਹਦੇ ਕੈਮਰੇ 'ਚ ਆ ਰਹੇ ਜੇ ਚੌਕੀਦਾਰ ਨਾਲ ਹੈ, ਉਹਦੇ ਕੀ ਦੱਸੋਗੇ?
ਚੌਕੀਦਾਰ ਨੂੰ ਚੌਕੀ, police ਚੌਕੀ ਜਾਂ ਥਾਣਾ ਬੁਲਾ ਕੇ ਉਹ ਤੋਂ ਵੀ ਪੁੱਛਗਿੱਛ ਕਰਾਂਗੇ ਵੀ ਰਾਤ ਨੂੰ ਤੇਰੀ ਡਿਊਟੀ ਬਣਦੀ ਹੈ, ਵੀ ਤੂੰ ਕਿੱਧਰ ਨੂੰ ਘੁੰਮ ਰਿਹਾ ਜਦੋਂ ਚੋਰੀ ਹੋਈ ਹੈ, ਤੂੰ ਮੌਕੇ ਤੇ ਖੜਿਆ, ਵੀ ਤੈਨੂੰ ਕੁਝ ਪਤਾ ਲੱਗਿਆ ਨਹੀਂ ਲੱਗਿਆ, ਉਹਦੇ ਬਾਰੇ ਵੀ ਚੌਕੀਦਾਰ ਤੋਂ ਵੀ ਸਖਤੀ ਨਾਲ ਪੁੱਛਗਿੱਛ ਕਰਾਂਗੇ।
ਠੀਕ ਹੈ ਜੀ।
ਤੇ ਰਾਤੀ ਦੇ ਮੰਦਿਰ ਬੰਦ ਕਰਕੇ ਗਏ ਹੈ ਜੀ। ਸਵੇਰੇ ਜਦ 6 ਵਜੇ ਆਏ ਹੈ, ਦੇਖਿਆ ਤਾਂ ਤਾਲਾ ਟੁੱਟਿਆ ਹੋਇਆ ਸੀ ਤੇ ਫਿਰ ਅੰਦਰ ਆ ਕੇ ਗੱਲੇ ਚੋਂ ਚੋਰ ਜਿਹੜਾ ਨਾ ਪੈਸੇ ਵੀ ਕੱਢ ਗਿਆ।
ਮੰਦਿਰ ਦੇ ਵਿੱਚ ਚੋਰੀ ਹੋਈ ਹੈ। ਬਾਂਕੇ ਬਿਹਾਰੀ ਮੰਦਿਰ ਐਮਐਲਏ ਰੋਡ ਤੇ ਹੈ। ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ। ਜੇ ਕੋਈ ਗੱਲਬਾਤ ਸਾਹਮਣੇ ਆ ਕੇ ਦੋਸ਼ੀਆਂ ਨੂੰ ਟਰੇਸ ਕਰਕੇ police ਕਾਰਵਾਈ ਕਰਾਂਗੇ।
ਆਪਣਾ ਨਾਮ ਦੱਸੋ ਜੀ।
ਮੈਂ ਅਸ਼ੋਕ ਚਾਵਲਾ।
ਪ੍ਰਧਾਨ ਜੀ, ਜਿਹੜੇ ਮੰਦਿਰ 'ਚ ਚੋਰੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ? ਕਿਹੜਾ ਮੰਦਿਰ ਹੈ, ਕਿੱਥੇ ਹੈ?
ਇਹ ਐਮਐਲਏ ਰੋਡ ਤੇ ਜੀ ਬਾਂਕੇ ਬਿਹਾਰੀ ਮੰਦਿਰ ਹੈ। ਅੱਛਾ, ਰਾਤੀ ਦੇ ਮੰਦਿਰ ਬੰਦ ਕਰਕੇ ਗਏ ਹੈ ਜੀ। ਸਵੇਰੇ ਜਦ 6 ਵਜੇ ਆਏ ਹੈ, ਦੇਖਿਆ ਤਾਂ ਤਾਲਾ ਟੁੱਟਿਆ ਹੋਇਆ ਸੀ ਤੇ ਫਿਰ ਅੰਦਰ ਆ ਕੇ ਗੱਲੇ ਚੋਂ ਚੋਰ ਜਿਹੜਾ ਨਾ ਪੈਸੇ ਵੀ ਕੱਢ ਗਿਆ। ਅੰਦਰ ਆ ਕੇ ਫਿਰ ਜਦ ਦੇਖਿਆ ਸੀ ਕੈਮਰੇ 'ਚ ਇੱਕ ਚੋਰ ਦਿਖ ਰਿਹਾ, ਲੜਕਾ ਦਿਖ ਰਿਹਾ, 20-22 ਸਾਲ ਦਾ ਹੈ। ਉਹ ਸਾਫ ਉਹਦੇ ਫੋਟੋ ਵੀ ਆ ਰਹੀ ਹੈ ਤੇ ਬਸ ਫਿਰ ਉਸ ਤੋਂ
ਕਿੰਨੇ ਕੁ ਦੀ ਅਮਾਉਂਟ ਹੋਣੀ?
ਇਹ ਅਮਾਉਂਟ ਹੈ 8-8,500 ਹੈ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਇਹ ਜੇ?
ਬਈ ਉਹ ਬੰਦੇ ਨੂੰ ਪਕੜਨਾ ਚਾਹੀਦਾ ਹੈ ਬਈ ਇਹ ਜੇ ਕੰਮ ਨਾ ਹੋਣ, ਨਾਲ ਮੇਨ ਰੋਡ ਦੇ ਮੰਦਿਰ ਹੈ ਜੀ, ਇਹ ਕੰਮ ਨਹੀਂ ਹੋਣੇ ਚਾਹੀਦੇ।
ਚੌਕੀਦਾਰ ਰੱਖਿਆ ਹੋਇਆ ਉਹਦੇ?
ਹਾਂ, ਚੌਕੀਦਾਰ ਵੀ ਰੱਖਿਆ ਹੋਇਆ ਹੈ।
ਚੌਕੀਦਾਰ ਨੇ ਦੱਸਿਆ ਕੁਛ?
ਨਾ, ਉਹਦੇ ਕੋਲ ਤਾਂ ਜੇ ਪੁੱਛਿਆ ਨਹੀਂ, ਹੁਣ ਉਹਨੂੰ ਬੁਲਾ ਕੇ ਪੁੱਛਾਂਗਾ ਵੀ ਇਹ ਦੇਖ ਇਹ ਕੰਮ ਹੋਇਆ।
ਮੰਦਿਰ ਦੇ ਵਿੱਚ ਚੋਰੀ ਹੋਈ ਹੈ। ਬਾਂਕੇ ਬਿਹਾਰੀ ਮੰਦਿਰ ਐਮਐਲਏ ਰੋਡ ਤੇ ਹੈ। ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ। ਜੇ ਕੋਈ ਗੱਲਬਾਤ ਸਾਹਮਣੇ ਆ ਕੇ ਦੋਸ਼ੀਆਂ ਨੂੰ ਟਰੇਸ ਕਰਕੇ police ਕਾਰਵਾਈ ਕਰਾਂਗੇ। ਹੋ ਸਕਦਾ ਪਰਚਾ ਵੀ ਦਾਂਗੇ, ਹੋਰ ਕਿਹੜੇ ਕਿਹੜੇ ਬੰਦੇ ਵਿੱਚ ਸ਼ਾਮਲ ਹੈ ਉਹਨਾਂ ਦੀ ਵੀ ਪੁੱਛਗਿੱਛ ਕਰਾਂਗੇ ਉਸ ਸੰਬੰਧੀ ਵੀ।
ਜਿਹੜੇ ਉਹਦੇ ਕੈਮਰੇ 'ਚ ਆ ਰਹੇ ਜੇ ਚੌਕੀਦਾਰ ਨਾਲ ਹੈ, ਉਹਦੇ ਕੀ ਦੱਸੋਗੇ?
ਚੌਕੀਦਾਰ ਨੂੰ ਚੌਕੀ, police ਚੌਕੀ ਜਾਂ ਥਾਣਾ ਬੁਲਾ ਕੇ ਉਹ ਤੋਂ ਵੀ ਪੁੱਛਗਿੱਛ ਕਰਾਂਗੇ ਵੀ ਰਾਤ ਨੂੰ ਤੇਰੀ ਡਿਊਟੀ ਬਣਦੀ ਹੈ, ਵੀ ਤੂੰ ਕਿੱਧਰ ਨੂੰ ਘੁੰਮ ਰਿਹਾ ਜਦੋਂ ਚੋਰੀ ਹੋਈ ਹੈ, ਤੂੰ ਮੌਕੇ ਤੇ ਖੜਿਆ, ਵੀ ਤੈਨੂੰ ਕੁਝ ਪਤਾ ਲੱਗਿਆ ਨਹੀਂ ਲੱਗਿਆ, ਉਹਦੇ ਬਾਰੇ ਵੀ ਚੌਕੀਦਾਰ ਤੋਂ ਵੀ ਸਖਤੀ ਨਾਲ ਪੁੱਛਗਿੱਛ ਕਰਾਂਗੇ।
ਠੀਕ ਹੈ ਜੀ। ਹੋਰ।